ਇੱਕ ਰੂਮ ਚੋਂ 16 ਕੁ ਲੱਖ ਦੀ ਨਿਕਲ ਜਾਂਦੀ ਹੈਗੀ ਜੇ ਆਪਾਂ ਨੂੰ 100 ਰੁਪਏ ਵੀ ਰੇਟ ਰਹੇ। ਤੇ ਮਾਲਕ ਦੀ ਕਿਰਪਾ ਨਾਲ ਵੀ ਜੇ ਆਪਾਂ ਨੂੰ 200 ਰੁਪਏ ਰੇਟ ਮਿਲ ਰਿਹਾ ਹੈਗਾ 30 ਦਿਨ, ਤਾਂ ਲਾ ਲਓ ਡਬਲ। ਤੇ ਉਧਰ ਆਪਣੀ ਮਸ਼ਰੂਮ ਵੀ ਚੱਲ ਰਹੀ ਸੀ ਨਾ, ਤਾਂ ਕਰਕੇ ਉਧਰ ਵੀ ਲਾ ਲਓ ਤੁਸੀਂ 16 ਡਿਗਰੀ ਟੈਂਪਰੇਚਰ।
ਜਦੋਂ ਵੀ ਮੰਨ ਲਓ ਮਸ਼ਰੂਮ
ਜਿੱਦਾਂ ਯਾਰ ਤੁਹਾਨੂੰ ਕਹਾਂ ਵੀ ਇਹ ਥੋੜਾ ਜਿਹਾ ਕੰਮ ਨੌਲੇਜ ਵਾਲਾ ਜ਼ਿਆਦਾ ਹੈਗਾ।
ਠੀਕ ਹੈ। ਜੇ ਦੇਖਿਆ ਜਾਵੇ ਤਾਂ ਵੀ ਇਹ ਇੱਕ ਪੈਕਟ ਤੇ ਕਿੰਨਾ ਕੁ ਖਰਚਾ ਆ ਜਾਂਦਾ ਹੋਣਾ ਬਾਈ ਤੁਹਾਡਾ?
ਇਹ ਵੀਰੇ ਆਪਾਂ ਨੂੰ ਪਰ ਲਾ ਲਓ ਵੀ 80 ਕੁ ਰੁਪਿਆਂ ਦਾ ਪੈਂਦਾ ਹੈਗਾ ਇਹ ਚ 10 ਕਿਲੋ।
ਰੁਪਈਆਂ ਦਾ। ਤੇ ਬਈ ਆਹ ਫਿਰ ਆਹ ਪੈਕਟ ਉਰੀ ਤਿਆਰ ਕਰਦੇ ਹੋ ਜਾਂ ਫਿਰ ਲੈ ਕੇ ਆਉਣੇ ਇਹ?
ਖਾਦ ਵੀਰੇ ਆਪਾਂ ਬਾਹਰੋਂ ਲੈ ਕੇ ਆਉਂਦੇ ਹਾਂ ਹਜੇ।
ਅੱਛਾ, ਖਾਦ ਬਾਹਰੋਂ ਲੈ ਕੇ ਆਉਂਦੇ ਹੋ।
ਤੇ
ਸਤਿ ਸ਼੍ਰੀ ਅਕਾਲ ਜੀ, ਇਸ ਵੇਲੇ ਅਸੀਂ ਖੜੇ ਹਾਂ ਮਸ਼ਰੂਮ ਮਡਾਹਰ ਫਾਰਮ ਉੱਤੇ, ਜਿਸ ਨੂੰ ਆਪਾਂ ਖੁੰਬਾਂ ਦੀ ਖੇਤੀ ਵੀ ਕਹਿ ਸਕਦੇ। ਦੇਖਿਆ ਜਾਵੇ ਕਿ ਸਾਡੇ ਪੰਜਾਬ ਦੇ ਲੋਕ ਇਸ ਕਿੱਤੇ ਦੇ ਨਾਲ ਬੇਹੱਦ ਘੱਟ ਜੁੜਦੇ ਨੇ, ਪਰ ਇਸ ਬਾਈ ਨੇ 20 ਸਾਲਾਂ ਦੀ ਉਮਰ ਦੇ ਵਿੱਚ ਆਪਣੇ ਖੇਤ ਦੇ ਵਿੱਚ 30 ਤੋਂ 35 ਲੱਖ ਰੁਪਈਆ ਲਾ ਕੇ ਪ੍ਰੋਜੈਕਟ ਸ਼ੁਰੂ ਕੀਤਾ। ਤੇ
ਸਤਿ ਸ਼੍ਰੀ ਅਕਾਲ ਵੀਰੇ।
ਤੇ ਆਪਣਾ ਨਾਂ ਤੇ ਆਪਣੀ ਲੋਕੇਸ਼ਨ ਬਾਈ ਦੱਸ
ਵੀਰੇ ਆਪਣਾ ਗੁਰਸੇਵਕ ਸਿੰਘ ਹੈਗਾ।
ਠੀਕ ਹੈ।
ਤੇ ਲੋਕੇਸ਼ਨ ਆਪਣੀ ਲਾ ਲਓ ਵੀ ਮਸਤੂਆਣਾ ਸਾਹਿਬ ਤੋਂ ਜਦੋਂ ਆਪਾਂ ਸੰਗਰੂਰ ਨੂੰ ਜਾਂਦੇ ਹੈਗੇ, ਤਾਂ ਪਹਿਲੀ ਪਹੀ ਉਹ ਆਉਂਦੀ ਹੈਗੀ।
ਠੀਕ ਹੈ। ਠੀਕ ਹੈ, ਠੀਕ ਹੈ।
ਹਾਂ, ਉਹ ਪਹੀ ਤੋਂ ਥੱਲੇ ਆ ਕੇ
ਤੇ ਮਸਤੂਆਣਾ ਸਾਹਿਬ ਤੋਂ ਜਦੋਂ ਆਪਾਂ ਸੰਗਰੂਰ ਨੂੰ ਜਾਂਦੇ ਹਾਂ ਤਾਂ ਪਹਿਲੀ ਪਹੀ ਹੈ ਜਿਹੜੀ ਬਾਈ ਦੇ ਫਾਰਮ ਨੂੰ ਮੁੜਦੀ ਹੈ।
ਬਾਕੀ ਰੋਡ ਤੋਂ ਦਿਖਦਾ ਹੈਗਾ ਫਾਰਮ।
ਬਾਕੀ ਰੋਡ ਉੱਪਰੋਂ ਦਿਖਦਾ ਹੈਗਾ ਬਾਈ ਦਾ ਫਾਰਮ। ਕਿ ਇਹ ਆਈਡੀਆ ਜਿਹੜਾ ਆਪਣੇ ਇਸ ਫਾਰਮ ਦਾ।
ਉਸ ਤੋਂ ਬਾਅਦ ਵੀਰੇ ਮੈਂ ਖਾਲਸਾ ਚ ਪੜ੍ਹਦਾ ਸੀਗਾ।
ਠੀਕ ਹੈ।
ਉੱਥੇ ਵੀ ਫੂਡ ਪ੍ਰੋਸੈਸਿੰਗ ਦਾ ਕਰਦਾ ਸੀਗਾ, ਸਬਜ਼ੀਆਂ ਬਾਰੇ।
ਠੀਕ ਹੈ। ਠੀਕ ਹੈ ਬਾਈ।
ਉੱਥੇ ਆਈ ਸੀ ਵੀਰੇ ਆਪਾਂ ਵੀ ਥੋੜੀ ਬਹੁਤ ਨੌਲੇਜ।
ਅੱਛਾ।
ਫਿਰ ਆਪਾਂ ਥੋੜੇ ਬਹੁਤ ਫਾਰਮਾਂ ਤੇ ਵਿਜ਼ਿਟ ਕਰਨਾ ਸਟਾਰਟ ਕਰਿਆ ਵੀ ਆਪਾਂ ਨੂੰ ਲੱਗਿਆ ਹਨਾ।
ਫਾਰਮ ਉੱਤੇ ਵਿਜ਼ਿਟ ਕੀਤਾ ਤੇ ਥੋੜੀ ਬਹੁਤੀ ਟ੍ਰੇਨਿੰਗ ਵੀ ਲਈ ਬਈ ਫਿਰ ਬਾਈ?
ਹਾਂਜੀ ਵੀਰੇ, ਮੈਂ ਹਿਮਾਚਲ ਚ ਸੋਲਨ ਟ੍ਰੇਨਿੰਗ ਕਰਕੇ ਆਇਆ ਸੀਗਾ।
ਹਿਮਾਚਲ ਦੇ ਵਿੱਚ ਸੋਲਨ ਤੋਂ ਟ੍ਰੇਨਿੰਗ ਲੈਤੀ।
ਵੈਸੇ ਆਪਣੇ ਉਰੇ ਵੀ ਕਰਾਉਂਦੇ ਨੇ ਕਿ ਖੇਤੀ ਵਿਭਾਗ ਵਾਲੇ ਖੇੜੀ।
ਖੇੜੀ ਆਪਣੇ ਇੱਥੇ ਹਨਾ?
ਹਾਂਜੀ, ਪਰ ਉਹ ਵੀ ਟਾਈਮ ਹੁੰਦਾ ਗਾ।
ਠੀਕ ਹੈ। ਤੇ ਬਈ ਉੱਥੇ ਕਿੰਨੇ ਕੁ ਟਾਈਮ ਦੀ ਟ੍ਰੇਨਿੰਗ ਲੱਗੀ ਹੈ?
ਉੱਥੇ ਵੀਰੇ 15 ਕੁ ਦਿਨ ਲਾ ਕੇ ਆਇਆ ਸੀਗਾ ਮੈਂ।
15 ਦਿਨਾਂ ਦੀ ਟ੍ਰੇਨਿੰਗ ਤੋਂ ਬਾਅਦ ਤੁਸੀਂ ਆਪਣੇ ਆਪਣੇ ਖੇਤ ਦੇ ਵਿੱਚ ਸ਼ੁਰੂ ਕਰ ਲਿਆ।
ਬਾਕੀ ਜੇ ਆਪਾਂ ਕਹੀਏ ਨਾ।
ਤੇ ਆਓ ਆਪਾਂ ਅੰਦਰੋਂ ਦਿਖਾ ਦਿੰਦੇ ਆ ਬਾਈ। ਦੇਖਿਆ ਜਾਵੇ ਤਾਂ ਸ਼ੈੱਡ ਉੱਤੇ ਵੀ ਬਹੁਤ ਖਰਚਾ ਆ ਗਿਆ ਹੋਣਾ ਨਾ ਬਾਈ?
ਹਾਂਜੀ ਵੀਰੇ, ਆਪਣਾ 32 ਕੁ ਲੱਖ ਦਾ ਸਾਰਾ ਇੱਥੇ ਹੈਗਾ ਜੀ ਸਿਸਟਮ।
ਠੀਕ ਹੈ।
ਉਹ ਚੋਂ 50 ਕੁ ਪਰਸੈਂਟ ਸਬਸਿਡੀ ਆ।
ਅੱਛਾ, 50% ਇਹਦੇ ਸਬਸਿਡੀ।
16 ਕੁ ਲੱਖ ਦਾ ਆਪਣਾ ਇੱਕ ਰੂਮ ਹੋਇਆ।
ਠੀਕ ਹੈ।
ਉਹ ਚੋਂ ਲਾ ਲਓ ਵੀ ਕੱਢ ਲਓ।
ਤੇ ਜਿਹੜੀ ਸਬਸਿਡੀ ਦੀ ਆ ਗਈ ਬਾਈ ਫਿਰ ਉਹ?
ਨਾ ਵੀਰੇ, ਹਜੇ ਤਾਂ ਆਈ ਨਹੀਂ ਗੀ।
ਠੀਕ ਹੈ।
ਤੇ ਲੱਗ ਜਾਂਦਾ ਵੀਰੇ ਯਾਰ ਟਾਈਮ, ਜਿੱਦਾਂ ਆਪਾਂ ਕਹਿ ਦਈਏ, ਜਿੱਦਾਂ ਕਹਿ ਦਈਏ ਹਜੇ ਤਾਂ ਲਾਈਟ ਥੋੜਾ ਜਿਹਾ ਵੀ ਆਪਣਾ ਫਲੱਸ਼ ਡਾਊਨ ਚੱਲ ਰਹੇ ਨੇਗੇ।
ਠੀਕ ਹੈ, ਠੀਕ ਹੈ। ਤੇ ਬਈ ਆਹ ਫਿਰ ਆਹ ਪੈਕਟ ਉਰੀ ਤਿਆਰ ਕਰਦੇ ਹੋ ਜਾਂ ਫਿਰ ਲੈ ਕੇ ਆਉਣੇ ਇਹ?
ਖਾਦ ਵੀਰੇ ਆਪਾਂ ਬਾਹਰੋਂ ਲੈ ਕੇ ਆਉਂਦੇ ਹਾਂ ਹਜੇ।
ਅੱਛਾ, ਖਾਦ ਬਾਹਰੋਂ ਲੈ ਕੇ ਆਉਂਦੇ ਹੋ।
ਤੇ ਆਪਾਂ ਦੇਖਦੇ ਆਂਗੇ ਬਸ ਥੋੜੇ ਜਿਹੇ ਟਾਈਮ ਤੱਕ ਬਾਹਰ ਕਰਾਂਗੇ ਆਪਦਾ ਖਾਦ ਦਾ।
ਠੀਕ ਹੈ, ਠੀਕ ਹੈ। ਵੀ ਇਹ ਖਾਦ ਵੀ ਆਪ ਹੀ ਬਣਾਉਣ ਲੱਗੋਗੇ?
ਹਾਂ, ਅਸਲੀ ਬੱਚਤ ਤਾਂ ਵੀਰੇ ਯਾਰ ਫੇਰ ਹੀ ਹੁੰਦੀ ਹੈਗੀ।
ਠੀਕ ਹੈ।
ਤੇ ਚਲੋ ਆਪਣਾ ਫਾਰਮ ਰੋਡ ਤੋਂ ਵੀ ਦਿਖਦਾ ਹੈਗਾ, ਤਾਂ ਕਰਕੇ ਵੀ ਖਾਦ ਲਈ ਬਹੁਤ ਆਉਂਦੇ ਨੇਗੇ।
ਠੀਕ ਹੈ ਬਈ। ਜੇ ਦੇਖਿਆ ਜਾਵੇ ਤਾਂ ਵੀ ਇਹ ਇੱਕ ਪੈਕਟ ਤੇ ਕਿੰਨਾ ਕੁ ਖਰਚਾ ਆ ਜਾਂਦਾ ਹੋਣਾ ਬਾਈ ਤੁਹਾਡਾ?
ਇਹ ਵੀਰੇ ਆਪਾਂ ਨੂੰ ਪਰ ਲਾ ਲਓ ਵੀ 80 ਕੁ ਰੁਪਿਆਂ ਦਾ ਪੈਂਦਾ ਹੈਗਾ ਇਹ ਚ 10 ਕਿਲੋ।
ਰੁਪਈਆਂ ਦਾ।
ਕਿਲੋ ਕੁ ਲਾ ਲਓ ਵੀ ਤੁਸੀਂ ਆਪਾਂ ਨੂੰ ਪੈਂਦਾ ਹੈਗਾ।
ਠੀਕ ਹੈ।
ਉਹੀ 10 ਕੁ ਰੁਪਿਆਂ ਦਾ, 8 ਕੁ ਰੁਪਿਆਂ ਦਾ।
ਤੇ ਬਈ ਇਹਦੇ ਵਿੱਚ ਏਸੀ ਲਾਇਆ ਹੋਇਆ ਵੀ ਇਹਦਾ ਟੈਂਪਰੇਚਰ ਮੇਨਟੇਨ ਕਰਨਾ ਪੈਂਦਾ।
ਵੀਰੇ।
ਕਿੰਨੀ ਕੁ ਡਿਗਰੀ ਤੇ ਰੱਖਣਾ ਪੈਂਦਾ ਬਾਈ ਇਹ?
ਤੇ ਆਪਣੇ ਵੀਰੇ ਦੋ ਏਸੀ ਲੱਗੇ ਹੋਏ ਨੇਗੇ 8-8 ਟਨ ਦੇ, 16 ਟਨ ਦੇ।
ਠੀਕ ਹੈ।
ਤੇ ਪਹਿਲਾਂ ਤਾਂ ਵੀਰੇ ਜਿਵੇਂ ਆਪਾਂ ਕਹੀਏ ਟੈਂਪਰੇਚਰ ਥੋੜਾ ਜਿਹਾ ਆਪਾਂ ਨੂੰ ਹਾਈ ਤੇ ਰੱਖਣਾ ਪੈਂਦਾ ਹੈਗਾ ਵੀ ਜਦੋਂ ਆਪਾਂ ਦੂਸਰੇ ਰੂਮ 'ਚ ਦਿਖਾਉਣਾ ਵੀ ਬੈਗ ਰੱਖਦੇ ਆ, ਉਸ ਤੋਂ ਬਾਅਦ 12 ਦਿਨਾਂ ਬਾਅਦ ਨਾਰੀਅਲ ਨਹੀਂ ਹੁੰਦਾ ਹੈਗਾ ਵੀਰੇ, ਨਾਰੀਅਲ ਦਾ ਬਰੂਦਾ, ਉਹਦੀ ਲੇਅਰ ਇੰਨੀ ਇੰਨੀ ਕੁ ਚਾੜਦੇ ਹੁੰਦੇ ਹੈਗੇ ਆਪਾਂ।
ਠੀਕ ਹੈ। ਅੱਛਾ, ਨਾਰੀਅਲ ਦੇ ਬਰੂਦੇ ਦੀ ਲੇਅਰ ਚਾੜਨੀ ਪੈਂਦੀ ਹੈ।
ਹਾਂ, ਵੀ ਜਦੋਂ ਆਪਾਂ ਕਹਿ ਦਿੰਦੇ ਹਾਂ ਕਿ ਪਾਣੀ ਲਾਵਾਂਗੇ ਇਸ ਨੂੰ, ਤਾਂ ਉਹ ਥੋੜਾ ਜਿਹਾ ਪਾਣੀ ਜ਼ਿਆਦਾ ਹਾਂ, ਵੀ ਪਾਣੀ ਜ਼ਿਆਦਾ ਸੋਕਦੀ ਹੈਗੀ।
ਜਰਮੀਨੇਸ਼ਨ ਵਾਸਤੇ ਨਾ ਬਈ। ਤੇ ਫਿਰ ਇਹਦਾ ਵੀ ਬੀ ਕਿੱਥੋਂ ਲੈ ਕੇ ਆਉਣਾ ਜਾਂ ਫਿਰ ਤੁਸੀਂ
ਸਾਰਾ ਕੁਝ ਹੀ ਵੀਰੇ, ਵੀ ਆਪਾਂ ਕਹਿ ਦਈਏ ਬੀ ਦੇ ਤਾਂ ਵੀਰੇ ਸਿਰਫ ਤੁਹਾਨੂੰ ਦਿਖਾਊਂਗਾ ਜੇ ਪਿਆ ਹੋਇਆ, ਵੀ ਸਿਰਫ ਚਾਰ ਕੁ ਦਾਣੇ ਹੀ ਬਹੁਤ ਨੇਗੇ।
ਠੀਕ ਹੈ।
ਉਹਦੇ ਨਾਲ ਹੀ ਚੱਲੀ ਜਾਂਦਾ। ਜਿਵੇਂ ਹੁਣ ਆਪਾਂ ਅੱਜ ਸਾਰੀ ਟੁੱਟ ਗਈ ਆਪਣੀ।
ਇਹਦੇ ਵਿੱਚ ਵੀ ਮਤਲਬ ਇੱਕ ਪੈਕਟ ਦੇ ਵਿੱਚ ਚਾਰ ਕੁ ਦਾਣੇ ਪੈਂਦੇ ਨੇ।
ਹਾਂਜੀ, ਜਿਵੇਂ ਆਪਾਂ ਅੱਜ ਕਹੀਏ ਵੀ ਆਪਣੀ ਸਾਰੇ ਬੈਗ ਚਾਹੇ ਆਪਾਂ ਖਾਲੀ ਕਰਤੇ ਹਨਾ, ਸਵੇਰ ਨੂੰ ਦੁਬਾਰੇ ਆ ਜਾਣੀ ਹੈਗੀ।
ਅੱਛਾ। ਠੀਕ ਹੈ।
ਏਸੀਆਂ 'ਚ।
ਤੇ ਮੰਨ ਲਓ ਵੀ ਇੱਕ ਬੈਗ ਦੇ ਉੱਤੋਂ ਕਿੰਨੇ ਕੁ ਵਾਰ ਤੁੜਾਈ ਹੋ ਜਾਂਦੀ ਹੈ ਬਾਈ ਜੇ ਦੇਖੀਏ?
ਆਪਣਾ ਵੀਰੇ ਤੁਸੀਂ ਉਹੀ ਕਹਿ ਰਹੇ, ਤੁਹਾਨੂੰ 70 ਕੁ ਦਿਨਾਂ ਦਾ ਸਾਰਾ ਸਾਈਕਲ ਹੁੰਦਾ ਹੈਗਾ ਆਪਣਾ।
ਠੀਕ ਹੈ।
ਜਿੱਦਣ ਆਪਾਂ ਬੈਗ ਲਿਆ ਕੇ ਰੱਖਤੇ, 35ਵੇਂ ਲਾ ਲਓ ਵੀ 35-36 ਦਿਨਾਂ ਬਾਅਦ ਸਟਾਰਟ ਹੋ ਜਾਂਦੀ ਮਸ਼ਰੂਮ।
ਠੀਕ ਹੈ।
ਤੇ ਇੰਨੇ ਕੁ ਦਿਨ ਹੀ ਚੱਲਦੀ ਹੈਗੀ, ਮਹੀਨਾ ਕੁ ਲਾ ਲਓ ਵੀ ਤੁਸੀਂ।
ਇੱਕ ਮਹੀਨਾ ਵੀ ਮੰਨ ਲਓ ਇੱਕ ਬੈਗ ਦੇ ਵਿੱਚੋਂ ਆਪਾਂ ਨੂੰ ਮਸ਼ਰੂਮ ਮਿਲਦੀ ਹੈ।
ਹਾਂਜੀ ਵੀਰੇ।
ਤੇ ਇਹ ਬਾਅਦ ਦੇ ਵਿੱਚ ਬਾਈ ਫਿਰ ਇਹ ਬੇਕਾਰ ਹੋ ਜਾਂਦਾ ਕਿ ਜੇ?
ਨਾ ਵੀਰੇ, ਆਪਾਂ ਜਿਵੇਂ ਕਹਿ ਦਈਏ ਵੀ ਖਾਦ ਬਣ ਜਾਂਦੀ ਹੈਗੀ ਜ਼ਮੀਨ 'ਚ ਪਾਉਣ ਨੂੰ।
ਠੀਕ ਹੈ, ਇਹਦੇ ਬਾਅਦ ਵਿੱਚ ਤੁਸੀਂ ਆਪਣੇ ਖੇਤ ਦੇ ਵਿੱਚ ਵਰਤੋਂ ਕਰਦੇ ਹੋ ਨਾ ਬਾਈ?
ਉਹ 'ਚ ਹਾਂ, ਜਿਵੇਂ ਆਪਾਂ ਕਹਿ ਦਿੰਦੇ ਹਾਂ ਕਿ ਵੀ ਬਹੁਤ ਆਪਣੇ ਉਧਰ ਸਾਈਡ ਤੇ ਪਏ ਨੇਗੇ, ਨਰਸਰੀ ਵਾਲੇ ਲੈ ਗਏ ਸੀਗੇ ਪਿਛਲੀ ਵਾਰ।
ਠੀਕ ਹੈ।
ਤੇ ਵੀ ਆਲੇ ਦੁਆਲੇ ਖੇਤ ਵਾਲੇ 'ਚ ਰੇਹ ਸਪਰੇ ਦੀ ਲੋੜ ਨਹੀਂ ਪੈਂਦੀ ਵੀ ਆਹ ਚੀਜ਼ ਹੋ ਗਈ।
ਤੇ ਬਈ ਇਹ ਉੱਪਰ ਨੂੰ ਕਿੰਨੀਆਂ ਕੁ ਲਾਈਨਾਂ ਲੱਗੀਆਂ ਹੋਈਆਂ ਆਪਣੀਆਂ ਇਹ ਦੇਖੇ?
ਇਹ ਵੀਰੇ ਆਪਣਾ ਇਹ ਤਾਂ ਹੈਗਾ 7 ਰੈਂਕ ਦਾ।
7 ਰੈਂਕ ਦਾ।
ਤੇ ਆਪਾਂ ਉਧਰਲੇ ਰੂਮ 'ਚ ਦੋ ਰੈਂਕ ਵਧਾਤੇ, ਉਹ ਬਣ ਗਿਆ ਆਪਣਾ 9 ਦਾ, ਕਿਉਂਕਿ ਇਹ ਦਾ ਆਪਾਂ ਨੂੰ ਓਨਾ ਕੁ ਹੀ ਖਰਚਾ ਪੈਂਦਾ ਸੀਗਾ।
ਠੀਕ ਹੈ। ਠੀਕ ਹੈ ਬਾਈ, ਜੇ ਇਹ ਦੇਖਿਆ ਜਾਵੇ ਵੀ ਇਹ ਸ਼ੈੱਡ ਕਿੰਨੇ ਬਾਈ ਕਿੰਨੇ ਫੁੱਟ ਦਾ ਗਾ?
ਇਹ 65 ਬਾਈ 18 ਦਾ ਵੀਰੇ।
65 ਬਾਈ 18 ਦਾ।
ਹਾਂਜੀ।
ਇਹਦੇ ਤੇ 16 ਕੁ ਲੱਖ ਰੁਪਏ ਖਰਚਾ ਹੋਇਆ ਨਾ ਬਾਈ?
ਹਾਂਜੀ ਵੀਰੇ, 7 ਕੁ ਲੱਖ ਦੀ ਕੰਪੋਸਟ ਲਾ ਲਓ।
ਠੀਕ ਹੈ।
ਤੇ ਯਾਰ ਮੈਂ ਤੁਹਾਨੂੰ ਸਿੱਧਾ ਜਿਹਾ ਹਿਸਾਬ ਦੱਸ ਦਾਂਗਾ ਵੀ ਜਿੰਨਾ ਆਪਾਂ ਉੱਥੇ ਮਿਹਨਤਾਂ ਕਰਕੇ ਹਨਾ, ਦਿਨ ਰਾਤ ਇੱਕ ਕਰਕੇ ਕਮਾਉਂਦੇ ਹਾਂ, ਉਨੇ ਕੁ ਤਾਂ ਆਪਾਂ ਉਰੇ ਬੱਚਤ ਹੀ ਨਿਕਲ ਜਾਂਦੀ ਆਪਾਂ ਨੂੰ ਜੇ ਕਹੀਏ ਆਪਾਂ।
ਬਿਲਕੁਲ ਬਈ, ਉੱਥੇ 8। ਠੀਕ ਹੈ ਬਾਈ, ਤੇ ਦੇਖਿਆ ਜਾਵੇ ਬਈ ਇਹਦੇ ਵਿੱਚ ਖਰਚੇ ਨਾਲੋਂ ਬਚਤ ਹੈਗੀ ਹੈ ਕਿ ਨਹੀਂ?
ਨਾ, ਬੱਚਤ ਤਾਂ ਵੀਰੇ ਚ ਵੀ ਆਪਾਂ ਕਹੀਏ ਬਹੁਤ ਥੋੜੇ ਟਾਈਮ 'ਚ ਬਹੁਤ ਜ਼ਿਆਦਾ ਹੈਗੀ।
ਬਚਤ।
ਬਸ ਹਾਂ, ਆਪਾਂ ਨੂੰ ਹਜੇ ਵੀਰੇ ਲਾ ਲਓ ਤੁਸੀਂ ਸਾਲ ਕੁ ਹੋਇਆ ਹੈਗਾ।
ਠੀਕ ਹੈ।
ਤੇ ਮਾਲਕ ਦੀ ਚਲੋ ਕਿਰਪਾ ਵਧੀਆ ਹੈਗੀ ਵੀ ਵਧੀਆ ਚੱਲੀ ਜਾਂਦਾ ਹਜੇ ਤੱਕ ਆਪਣਾ ਕੰਮ।
ਠੀਕ ਹੈ।
ਤੇ ਬਾਹਰ ਕਰਾਂਗੇ ਆਪਾਂ ਦੋ ਰੂਮ ਇੱਧਰ ਨਾਲੇ ਦੇ ਜਗ੍ਹਾ ਛੱਡੀ ਹੋਈ ਬਾਹਰੇ, ਤੇ ਇੱਧਰ ਕਰਾਂਗੇ ਤੇ ਉੱਧਰ ਆਪਣੀ ਵੀ ਖਾਦ ਤਿਆਰ ਕਰਨ ਲੱਗਾਂਗੇ ਆਪਾਂ।
ਠੀਕ ਹੈ। ਵੀ ਦੋ ਰੂਮ ਹੋਰ ਤਿਆਰ ਕਰ ਰਹੇ ਹੋ ਨਾ ਬਈ, ਤੇ ਨਾਲ ਹੀ ਤੁਸੀਂ ਨੇ ਆਪਣੇ।
ਹਾਂਜੀ ਵੀਰੇ, ਤੁਹਾਨੂੰ ਮੋਟਾ ਜਿਹਾ ਹਿਸਾਬ ਦੱਸ ਦਾਂਗਾ ਵੀ ਇੱਕ ਰੂਮ ਚੋਂ 16 ਕੁ ਲੱਖ ਦੀ ਨਿਕਲ ਜਾਂਦੀ ਹੈਗੀ ਜੇ ਆਪਾਂ ਨੂੰ 100 ਰੁਪਏ ਵੀ ਰੇਟ ਰਹੇ।
ਅੱਛਾ।
ਤੇ ਮਾਲਕ ਦੀ ਕਿਰਪਾ ਨਾਲ ਵੀ ਜੇ ਆਪਾਂ ਨੂੰ 200 ਰੁਪਏ ਰੇਟ ਮਿਲ ਰਿਹਾ ਹੈਗਾ 30 ਦਿਨ, ਤਾਂ ਲਾ ਲਓ ਡਬਲ।
ਵੀ ਤੇ ਬਈ ਦੇਖਿਆ ਜਾਵੇ ਇਹ ਗ੍ਰਾਮਾਂ ਦੇ ਵਿੱਚ ਵੇਚਦੇ ਹੋ ਜਾਂ ਕਿਲੋਆਂ ਦੇ ਵਿੱਚ?
200 ਗ੍ਰਾਮ ਦੀ ਵੀਰੇ ਡੱਬੀ ਹੁੰਦੀ ਆ, ਤੁਹਾਨੂੰ ਬਾਰੇ ਦਿਖਾਉਣਾ ਗਾ।
ਤੇ ਉਹ ਕਿੰਨੇ ਕੁ ਦੀ ਵਿਕ ਜਾਂਦੀ ਹੈ ਬਈ ਉਹ?
ਉਹ ਡੱਬੀ ਵੀਰੇ ਆਪਣਾ ਤੁਸੀਂ ਲਾ ਲਓ ਵੀ ਰੋਜ਼ ਦਾ ਰੇਟ ਹੁੰਦਾ ਗਾ।
ਠੀਕ ਹੈ, ਅੰਦਾਜ਼ਾ ਜਿਹਾ ਮੋਟਾ ਜਿਹਾ ਫਿਰ ਵੀ।
ਮੋਟਾ ਜਿਹਾ ਦੱਸਦਾ ਤੁਹਾਨੂੰ ਵੀ ਉਹ ਤਾਂ ਠੰਡਾ ਚੱਲ ਪੈਂਦੀ ਨੇ, ਝੋਪੜੀਆਂ ਲਈ ਚੱਲ ਪੈਂਦੀ ਆ, ਉਹ ਤਾਂ ਜਾਂਦੀ ਆਪਣੀ 100 ਕੁ ਨੂੰ।
100 ਰੁਪਏ ਡੱਬੀ।
ਤੇ ਹਾਂ ਨਾ, ਕਿਲੋ 100 ਦੇ ਪੰਜ ਡੱਬੀਆਂ ਹੁੰਦੀਆਂ ਨੇ ਉਹ 'ਚ।
200। ਠੀਕ ਹੈ, ਪੰਜ।
ਉਦੋਂ ਪੈਕਟਾਂ 'ਚ ਆਉਂਦੀ ਹੁੰਦੀ ਹੈ। ਜਦੋਂ ਮਤਲਬ ਕਹਦੇ ਆਪਾਂ ਹੁਣ ਡੱਬੀ ਸਟਾਰਟ ਹੋਊਗੀ, ਹੁਣ ਤੁਸੀਂ ਲਾ ਲਓ ਆਪਣੇ ਏਰੀਆ 'ਚ ਆਪਣਾ ਫਾਰਮ ਆਂਗਾ।
ਠੀਕ ਹੈ ਬਈ।
ਜਿਹੜੀਆਂ ਨੇੜੇ ਵਾਲੀਆਂ ਮੰਡੀਆਂ ਆ ਗਈਆਂ ਆਪਾਂ ਨੂੰ, ਜਿਵੇਂ ਬਰਨਾਲਾ ਲਾ ਲਓ, ਸੰਗਰੂਰ ਲਾ ਲਓ, ਇਹ ਮੰਡੀ 'ਚ ਆਪਾਂ ਨੂੰ ਵੀ ਲਾ ਲਓ ਵਧੀਆ ਰੇਟ ਮਿਲ ਜਾਂਦਾ ਹੈਗਾ। ਪਿਛਲੀ ਵਾਰ ਗਰਮੀਆਂ 'ਚ ਆਪਾਂ ਨੂੰ 300, 350 ਤੱਕ, 600 ਵੀ ਇੱਕ ਦਿਨ ਵੀ ਲਾ ਲਓ।
ਵੀ ਮੰਨ ਲਓ ਤੁਸੀਂ 600 ਰੁਪਏ ਕਿਲੋ ਵੀ ਵੇਚੀ ਹੈ, ਹਨਾ?
ਵੀ ਜਦੋਂ ਆਪਾਂ ਕਹੀਏ ਆਫ ਸੀਜ਼ਨ ਚੱਲ ਜਾਂਦਾ, ਜੂਨ ਜੁਲਾਈ ਦੇ ਮਹੀਨੇ ਚੱਲ ਜਾਂਦੇ ਨੇਗੇ।
ਇਹ ਜ਼ਿਆਦੇ ਵੀ ਮੰਨ ਲਓ ਵੀ ਕਿਹੜੇ ਮਹੀਨੇ ਦੇ ਵਿੱਚ ਉਗਦੀ ਹੈ ਬਈ, ਜੇ ਆਪਾਂ ਦੇਖੀਏ?
ਆਪਣਾ ਤਾਂ ਵੀਰੇ ਜਿਵੇਂ ਏਸੀਆਂ ਦਾ ਹੈਗਾ, ਆਪਣੀ ਤਾਂ ਸਾਲ 'ਚ 6 ਵਾਰ ਹੋ ਜਾਂਦੀ ਹੈਗੀ।
ਸਾਲ ਦੇ ਵਿੱਚ 6 ਵਾਰੀ, ਹਨਾ?
ਹਾਂ।
ਠੀਕ ਆ ਬਈ। ਤੇ
ਤੇ ਝੋਪੜੀਆਂ ਵਾਲੀ ਵੀਰੇ ਸਾਲ 'ਚ ਇੱਕ ਵਾਰ ਚੱਲਦੀ ਹੈ।
ਜਿਹੜੀ ਵੀ ਮੰਨ ਲਓ ਬਾਂਸਾਂ ਦੀ ਬਣਾਉਂਦੇ ਨੇ, ਹਨਾ ਬਈ, ਉਹ ਸਾਲ ਦੇ ਵਿੱਚ
ਉਹ ਇੱਕ ਵਾਰ ਚੱਲਦੀ ਹੈ ਤੇ ਥੋੜੀ ਜਿਹੀ ਆਪਾਂ ਤੁਹਾਨੂੰ ਬਾਹਰ ਦਿਖਾਉਂਦੇ ਆਂਗੇ।
ਠੀਕ ਹੈ।
ਕੁਆਲਿਟੀ ਦਾ ਵੀ ਬਹੁਤ ਫਰਕ ਹੁੰਦਾ ਹੈਗਾ।
ਜੇ ਦੇਖਿਆ ਜਾਵੇ ਬਈ, ਇਹਦਾ ਬਿਜਲੀ ਦਾ ਵੀ ਬਹੁਤ ਖਰਚਾ ਆ ਜਾਂਦਾ ਹੋਣਾ।
ਹਾਂਜੀ ਵੀਰੇ, ਖਰਚਾ ਖੁਰਚਾ ਤਾਂ ਹੈਗਾ ਗਾ।
ਖਰਚੇ ਸਾਰੇ ਪੂਰੇ ਹੋ ਜਾਂਦੇ ਨੇ ਬਈ?
ਵੀ ਸਾਰੇ ਖਰਚੇ ਖੁਰਚੇ ਕੱਢ ਕੇ ਵੀਰੇ ਬਾਹਰ ਨਾਲੋਂ ਤਾਂ ਚਲੋ ਵਧੀਆ ਬਣਦੇ ਨੇ ਵੀਰੇ, ਉੱਥੇ ਤਾਂ ਸਾਰਾ ਦਿਨ ਦਿਨ ਰਾਤ।
ਅੱਛਾ, ਤੇ ਇੱਧਰ ਵੀ ਆਹੀ ਚੀਜ਼ ਆ ਗਈ ਹਨਾ ਬਈ, ਇੱਧਰਲੀ ਸਾਈਡ ਵੀ ਤੜਾਈ ਹੋ ਗਈ ਇੱਧਰੋਂ ਬਈ?
ਹਾਂਜੀ ਵੀਰੇ, ਇੱਧਰੋਂ ਤੜਾਈ ਹੋ ਗਈ।
ਵੀ ਮੰਨ ਲਓ ਬਈ ਅੱਜ ਇੱਥੋਂ ਤੜਾਈ ਕਰ ਲਈ ਤੁਸੀਂ ਨੇ, ਇਹਦੇ ਤੇ ਸਵੇਰ ਨੂੰ ਫੇਰ ਆ ਜਾਣੀ।
ਹਾਂਜੀ ਵੀਰੇ।
ਵੀ ਮੰਨ ਲਓ ਕਿੰਨੇ ਕੁ ਦਿਨਾਂ ਚ ਤੋੜਨ ਵਾਲੀ ਹੋ ਜਾਂਦੀ ਬਈ ਇਹ?
ਬਸ ਜਿੱਦਾਂ ਵੀਰੇ ਆਹ ਆ ਗਈ ਆ, ਥੋੜੀ ਥੋੜੀ ਆਪਾਂ ਨੂੰ ਦਿਖਣੀ ਸਟਾਰਟ ਹੋ ਰਹੀ ਆ।
ਹਾਂ।
ਪਰਸੋਂ ਨੂੰ ਆਹ ਸਾਈਜ਼ ਦੀ ਆ ਜਾਣੀਆਂ ਨੇ।
ਠੀਕ ਹੈ।
ਚੌਥੇ ਨੂੰ ਤੋੜਨ ਵਾਲੀ, 3 ਦਿਨਾਂ ਬਾਅਦ।
ਚੌਥੇ ਦਿਨ ਤੜਾਈ ਵਾਲੀ ਸ਼ੁਰੂ ਹੋ ਜਾਂਦੀ ਵੀ ਮੰਨ ਲਓ।
ਹਾਂ। ਜਿਵੇਂ ਅੱਜ ਆਪਾਂ ਤੋੜ ਲਈ, ਜਿਹੜੀ ਆਹ ਚੀਜ਼ ਹੈਗੀ ਆਪਾਂ ਨੂੰ ਥੋੜੀ ਥੋੜੀ ਦਿਖ ਰਹੀ ਹੈਗੀ, ਉਹ ਇਹ ਦੁਬਾਰਾ ਨੂੰ ਸਵੇਰ ਨੂੰ ਭਰ ਜੂਗੀ, ਇਹ ਟੁੱਟਣ ਵਾਲੀ ਹੋ ਜੂਗੀ।
ਇਹਦੇ ਵਿੱਚੋਂ ਵੀ ਤੁਸੀਂ ਨੇ ਕਿੰਨੇ ਕੁ ਤੜਾਈਆਂ ਕਰ ਲਈਆਂ ਹੋਣਗੀਆਂ ਬਈ ਇਹਦੇ ਚੋਂ ਦੇਖਿਆ ਜਾਵੇ?
ਇਹ ਚੋਂ ਵੀਰੇ ਤੁਸੀਂ ਲਾ ਲਓ ਆਪਾਂ ਨੂੰ 10ਵਾਂ ਕੁ ਦਿਨ ਹੋਇਆ ਹੈਗਾ।
ਅੱਛਾ।
10 ਦਿਨ ਹੋ ਗਏ ਆਪਾਂ ਨੂੰ ਤੋੜਦਿਆਂ ਨੂੰ।
ਠੀਕ ਹੈ, ਤੇ ਇਹਦੇ ਵਿੱਚ ਵੀ ਆਪਣੇ ਚਾਰ ਕੁ ਦਾਣੇ ਉਹੀ ਮਸ਼ਰੂਮ ਦੇ ਪਾਏ ਹੋਏ ਤਾਂ
ਵੀ ਵੀ ਬਣੀ ਜਾਂਦਾ ਹੈਗਾ।
ਉਸੇ ਤੋਂ ਹੀ ਬਣੀ ਜਾਂਦਾ ਹਨਾ?
ਹਾਂਜੀ ਵੀਰੇ।
ਤੇ ਇਹ ਲਿਫਾਫੇ ਕਿੰਨਾ ਕੁ ਟਾਈਮ ਦੇਈ ਜਾਣਗੇ ਬਈ ਇਹ?
ਜਿਵੇਂ ਵੀਰੇ ਆਪਾਂ ਸਮਝਾਉਣਾ ਤੁਹਾਨੂੰ ਵੀ 7 ਕੁ ਦਿਨ ਚੱਲਦੀ ਹੈ ਜਿਹੜੀ ਮਸ਼ਰੂਮ।
ਹਾਂ ਹਾਂ।
ਜਿਵੇਂ ਤੁਸੀਂ ਲਾ ਲਓ ਵੀ ਆਪਣੀ ਸਟਾਰਟ ਹੁੰਦੀ ਹੈ ਜਿੱਦਾਂ ਮਸ਼ਰੂਮ।
ਠੀਕ ਹੈ।
ਕੁਆਂਟਲ ਕੁ ਤੋਂ ਸਟਾਰਟ ਹੁੰਦੀ ਹੈਗੀ, ਦੂਜੇ ਦਿਨ ਵਗ ਜਾਂਦੇ 3 ਕੁ ਕੁਆਂਟਲ ਤੇ, ਫਿਰ 4 ਤੇ, ਫਿਰ ਥੋੜੀ ਜਿਹੀ ਹੋਰ ਵਗ ਜਾਂਦੀ ਹੈਗੀ, ਫਿਰ ਥੋੜੀ ਜਿਹੀ ਵੀ ਐ ਅਪ ਡਾਊਨ ਦਾ ਚੱਲਦਾ ਕਦੇ ਵਧੀਆ ਤੇ ਕਦੇ ਥੋੜੀ ਹਾਂਜੀ ਵੀਰੇ।
ਅਪ ਡਾਊਨ ਦਾ ਚੱਲਦਾ ਰਹਿੰਦਾ ਵੀ ਘਟੀ ਆ। ਰੇਟ ਵੀ ਮਾਰਕੀਟ ਦੇ ਵਿੱਚ ਵੀ ਅਪ ਡਾਊਨ ਚੱਲਦੇ ਰਹਿੰਦੇ ਨੇ।
ਹਾਂ, ਅਪ ਡਾਊਨ
ਤੇ ਜ਼ਿਆਦਾ ਬਈ ਸੇਲ ਤੁਸੀਂ ਆਪਣੇ ਲਵੇ ਲਾਉਣੇ ਕਰਦੇ ਹੋ ਜਾਂ ਫਿਰ ਕਿਤੇ ਵੱਡੇ ਸ਼ਹਿਰ ਦੇ ਵਿੱਚ ਜਾਂਦੇ?
ਹਾਂ, ਬੜੇ ਸ਼ਹਿਰ 'ਚ ਵੀ ਵੀਰੇ ਤੁਸੀਂ ਲਾ ਲਓ ਵੀ ਆਪਾਂ ਪਟਿਆਲੇ ਵੀ ਜਾਂਦੀ ਹੈਗੀ ਆਪਣੀ, ਜਿਹੜੀ ਪੱਕੀ ਕਹਿ ਦਈਏ ਆਪਾਂ, ਤੇ ਨੇੜੇ ਮੰਡੀ ਹੋ ਗਈ ਵੀਰੇ ਬਰਨਾਲੇ ਵਾਲੀ, ਸੰਗਰੂਰ ਵਾਲੀ।
ਤੇ ਸਾਨੂੰ ਸੰਗਰੂਰ ਜਾਂ ਬਰਨਾਲੇ ਮੰਡੀ ਦੇ ਵਿੱਚ ਰੇਟ ਵਧੀਆ ਮਿਲ ਜਾਂਦਾ ਬਈ?
ਹਾਂਜੀ ਵੀਰੇ, ਜੇ ਆਪਾਂ ਕਹੀਏ ਤਾਂ ਆਪਾਂ ਨੂੰ ਬਰਨਾਲੇ ਬਹੁਤ ਸੋਹਣਾ ਰੇਟ ਮਿਲਦਾ ਹੈਗਾ।
ਅੱਛਾ, ਵੀ ਮੰਨ ਲਾ ਵੀ ਆਪਾਂ ਨੂੰ ਬਹੁਤੀ ਦੂਰ ਜਾਣ ਦੀ ਲੋੜ ਨਹੀਂ ਜੇ ਆਪਣੇ ਵਿੱਚ ਨੇੜੇ ਵੇਚਣੀ ਆ। ਤੇ ਪਰ ਜਿਵੇਂ ਵੱਡੇ ਸ਼ਹਿਰਾਂ ਦੇ ਵਿੱਚ ਜਾ ਕੇ ਫਿਰ ਕਿਤੇ ਨਾ ਕਿਤੇ ਰੇਟ ਦਾ ਤਾਂ ਫਰਕ ਹੁੰਦਾ ਹੋਣਾ ਨਾ ਬਾਈ?
ਹਾਂਜੀ ਵੀਰੇ, ਰੇਟ ਦਾ ਤਾਂ ਫਰਕ ਪੈਂਦਾ ਹੈਗਾ।
ਠੀਕ ਹੈ।
ਤੁਹਾਨੂੰ ਮੈਂ ਉਹੀ ਦੱਸ ਦਾਂਗਾ ਵੀ ਆਫ ਸੀਜ਼ਨ 'ਚ ਆਪਾਂ ਨੂੰ 200, ਤੋਂ ਅੱਪ ਰੇਟ ਰਹਿੰਦਾ ਹੈਗਾ।
ਜੇ ਮੋਟਾ ਜਿਹਾ ਅੰਦਾਜ਼ਾ ਲਾਈਏ ਬਈ ਸਾਲ ਦੇ ਵਿੱਚ ਹਨਾ, ਤੁਸੀਂ ਨੇ ਇਹਦੇ ਤੋਂ ਕਿੰਨੀ ਕੁ ਆਮਦਨ ਲੈਣੀ ਹੋਣੀ?
ਐਂ ਤਾਂ ਵੀਰੇ ਚਲੋ ਆਪਾਂ ਕਦੇ ਸਾਰਾ ਪ੍ਰੋਪਰ ਜਿਹਾ ਹਿਸਾਬ ਤਾਂ ਲਾਇਆ ਨਹੀਂ ਹੈਗਾ, ਪਰ ਵੀ ਹਾਂ ਆਪਾਂ ਮਾਲਕ ਦੀ ਕਿਰਪਾ ਨਾਲ ਕਹਿੰਦੇ ਹੈਗੇ ਵੀ ਜਿੰਨਾ ਕੁ ਪੈਸਾ ਆਪਾਂ ਨੂੰ ਬਾਹਰ ਜਾਣ ਤੇ ਲਾਉਂਦੇ, ਆਪਾਂ ਵੀ ਓਨਾ ਕੁ ਹੀ ਲਾਇਆ ਹੈਗਾ।
ਜਦ ਮੋਟਾ ਜਿਹਾ।
ਤੁਸੀਂ ਲਾ ਲਓ ਵੀ 35-36 ਲੱਖ ਰੁਪਇਆ ਲੱਗਦਾ ਬਾਹਰ ਜਾਣ ਤੇ, ਓਨਾ ਕੁ ਚਲੋ ਆਪਾਂ ਉਰੇ ਲਾਇਆ ਹੈਗਾ ਵੀ।
ਹਾਂ ਹਾਂ। 35-36 ਲੱਖ ਰੁਪਏ ਦੇ ਵਿੱਚ ਲਾ ਕੇ ਤੁਸੀਂ ਨੇ ਹਨਾ ਬਈ।
ਹਾਂਜੀ, ਜਿੰਨੀ ਉੱਥੇ ਆਪਣਾ ਤੁਸੀਂ ਲਾ ਲਓ ਵੀ ਸਾਰਾ 5-6 ਲੱਖ ਬਣਦਾ ਹੈਗਾ, ਉਨੀ ਕੁ ਆਪਾਂ ਨੂੰ ਉਰੇ ਮਾਲਕ ਦੀ ਕਿਰਪਾ ਨਾਲ ਮਹੀਨੇ ਦੀ ਬੱਚਤ ਵੀ ਹੋ ਜਾਂਦੀ ਹੈਗੀ।
ਹੂੰ ਹੂੰ।
ਹਾਂਜੀ ਵੀਰੇ।
ਤੇ ਇਹਦੀ ਕੁਆਲਿਟੀ ਦਾ ਕੋਈ ਵੱਡੇ ਛੋਟੇ ਸਾਈਜ਼ ਦਾ ਨਹੀਂ ਕੋਈ ਚੱਕਰ ਹੁੰਦਾ?
ਸਾਈਜ਼ ਤਾਂ ਹੁੰਦਾ ਹੈਗਾ ਵੀਰੇ, ਦੇਖੋ ਕੁਛ ਕੁ ਤਾਂ ਵੀ ਛੋਟਾ ਸਾਈਜ਼ ਆ, ਕੁਛ ਕੁ ਆਪਣਾ ਵੱਡਾ ਸਾਈਜ਼ ਆ ਜਾਂਦਾ ਹੈਗਾ।
ਠੀਕ ਹੈ ਬਈ। ਜਦੋਂ ਮਾਰਕੀਟ ਦੇ ਵਿੱਚ ਕੋਈ ਇਹਦੀ ਪ੍ਰੋਬਲਮ ਤਾਂ ਨਹੀਂ ਹੁੰਦੀ ਵੱਡੇ ਛੋਟੇ ਸਾਈਜ਼?
ਨਾ ਨਾ ਨਾ, ਸਾਈਜ਼ ਦੀ ਤੇ ਐਡੀ ਕੋਈ ਚੱਕਰ ਨਹੀਂ ਹੁੰਦਾ।
ਜਾਂ ਜਿਵੇਂ ਵਪਾਰੀ ਨੇ ਕੋਈ ਡਿਮਾਂਡ ਕਰਦੇ ਹੋਣੇ ਬਈ ਇਹਦੀ ਕੋਈ ਵੀ ਇਹਦੀ ਪੀਸ ਦੀ ਕੁਆਲਿਟੀ ਦੀ।
ਕਿੱਦਾਂ? ਹਾਂ, ਕੁਆਲਿਟੀ ਤਾਂ ਕਿਉਂਕਿ ਵੀਰੇ ਚਲੋ ਆਪਣੀ ਸੁੱਖ ਨਾਲ ਵਧੀਆ ਰਹਿੰਦੀ ਹੈਗੀ ਹਮੇਸ਼ਾ।
ਵੈਰਾਈਟੀਆਂ ਵੀ ਹੁੰਦੀਆਂ ਹੋਣੀਆਂ ਬਈ।
ਬੀਜ ਦੀਆਂ ਵੀਰੇ, ਹਾਂਜੀ ਵੀਰੇ, ਅਲੱਗ-ਅਲੱਗ ਹੁੰਦੀਆਂ ਨੇਗੀਆਂ।
ਤੇ ਆਪਣੇ ਕੋਲ ਕਿਹੜੀ ਵੈਰਾਈਟੀ ਹੈ ਬਈ ਇਹ?
ਆਪਾਂ ਤਾਂ ਵੀਰੇ ਜਿੱਥੋਂ ਮਤਲਬ ਤੁਸੀਂ ਲਾ ਲਓ ਆਪਾਂ ਨੂੰ ਕੰਪੋਸਟ ਆਉਂਦੀ ਹੈਗੀ, ਉਹੀ ਸਾਰਾ ਕੁਝ ਕਰਕੇ ਦਿੰਦੇ ਹੁੰਦੇ ਨੇਗੇ।
ਹਾਂ ਹਾਂ ਹਾਂ। ਅੱਛਾ ਵੀ ਉਹੀ ਸਾਰਾ ਕੁਝ ਪ੍ਰੋਵਾਈਡ ਕਰ।
ਹਾਂ, ਵੀ ਸਾਰਾ ਕੁਝ ਉਹਨਾਂ ਦਾ ਹੁੰਦਾ। ਆਹ ਰੂਮ 'ਚ ਜਿਵੇਂ ਤੁਹਾਨੂੰ ਦਿਖਾਉਣਾ, ਆ ਜਾਓ ਤੁਸੀਂ।
ਠੀਕ ਹੈ ਬਈ। ਤੇ ਆਹ ਬੈਗ ਬਈ ਹੁਣ ਖੋਲੇ ਨੇ ਹਨਾ?
ਹਾਂਜੀ ਵੀਰੇ, ਆਪਾਂ ਹੁਣ ਖੋਲੇ ਨੇ।
ਪਹਿਲਾਂ ਇਹ ਬੰਦ ਕਰੇ ਹੋਏ ਸੀ ਆਪਣੇ?
ਹਾਂਜੀ ਵੀਰੇ, ਗੱਠ ਮਾਰੀ ਹੋਈ ਸੀ। ਆਹ ਤਾਂ ਆਪਣੀ ਵੀ ਕੇਸਿੰਗ ਹੋ ਚੁੱਕੀ ਆ ਬੈਗਾਂ ਨੂੰ, ਤੇ ਆਹ ਕਟਿੰਗ ਕਰਨ ਵਾਲੀ ਰਹਿੰਦੀ ਹੈ, ਕੇਸਿੰਗ ਪਾਉਣ ਵਾਲੀ ਰਹਿੰਦੀ ਹੈਗੀ।
ਗੱਠ ਮਾਰੀ ਹੋਈ ਤੇ। ਅੱਛਾ, ਉੱਪਰੋਂ ਕੱਟ ਕਰਤੇ ਨਾ। ਠੀਕ ਹੈ। ਇਹਦੇ ਵਾਸਤੇ ਵੀ ਲੇਬਰ ਦੀ ਲੋੜ ਪੈਂਦੀ ਹੈ ਨਾ ਬਈ।
ਹਾਂਜੀ ਵੀਰੇ।
ਤੇ ਇਹਦੇ ਵਿੱਚ ਵੀ ਜਿਹੜਾ ਤੁਹਾਡਾ ਸੀਡ ਹੈ ਤੇ ਪਾ ਚੁੱਕਿਆ, ਇਹਦੇ ਵਿੱਚ ਹੁਣ ਉੱਗਣਾ ਸ਼ੁਰੂ ਹੋ ਜਾਣਾ ਬਈ।
ਹਾਂਜੀ ਵੀਰੇ, ਚ ਤੁਸੀਂ ਲਾ ਲਓ ਵੀ ਅੱਜ ਆਪਾਂ ਨੂੰ 12ਵਾਂ ਦਿਨ ਹੋ ਗਿਆ ਤੇ।
ਤੇ ਇਹਦੇ ਉੱਤੇ ਤੁਸੀਂ ਨੇ ਵੀ ਖੋਪੇ ਦਾ ਬੂਰ ਜਾਂ ਪਾਤਾ ਜਾਂ ਪਾਉਣਾ?
ਹਾਂਜੀ ਵੀਰੇ, ਪੈ ਚੁੱਕਿਆ ਹੈਗਾ।
ਅੱਛਾ, ਇਹਦੇ ਉੱਤੇ ਕੋਈ ਸਪਰੇਅ ਸਪਰੂ ਵੀ ਕਰਨੀ ਪੈਂਦੀ ਹੈ ਜਾਂ ਨਹੀਂ?
ਆਹ ਚੀਜ਼ ਆ ਜਾਂਦੀ ਹੈ ਖੋਪੇ ਦਾ ਵੀ। ਸਪਰੇਅ ਵੀਰੇ ਮਾੜੀ ਮੋਟੀ ਇਹ ਤੇ ਹੋ ਜਾਂਦੀ ਹੈਗੀ, ਤੁਹਾਨੂੰ ਬਾਹਰ ਦਿਖਾਉਣਾ ਨਾਰੀਅਲ ਦੇ ਉਰੇ ਤੇ ਉੱਤੇ ਹੋ ਜਾਂਦੀ।
ਠੀਕ ਹੈ, ਠੀਕ ਹੈ, ਬਾਹਰ ਹੀ ਕਰਨੀ ਪੈਂਦੀ ਹੈ ਵੀ ਉਰੇ ਨਹੀਂ ਪੈਂਦੀ।
ਹਾਂਜੀ ਵੀਰੇ, ਉੱਪਰ ਕੋਈ ਸਪਰੇਅ ਨਹੀਂ ਹੁੰਦੀ।
ਜਾਂ ਇਹਦੇ ਤੇ ਕੋਈ ਪਾਣੀ ਪੂਣੀ ਦਾ ਛਿੜਕਾ ਕਿੰਨੇ ਕੁ ਦਿਨਾਂ ਬਾਅਦ ਲਾਉਣਾ ਪੈਂਦਾ ਪਾਣੀ ਬਈ ਇਹਦੇ ਤੇ?
ਪਾਣੀ ਤਾਂ ਵੀਰੇ ਲਾਉਣਾ ਪੈਂਦਾ ਹੈਗਾ, ਜਿਵੇਂ ਪਹਿਲਾਂ ਤੁਸੀਂ ਲਾ ਲਓ ਵੀ 12-13 ਦਿਨ, 15 ਦਿਨ ਕੋਈ ਪਾਣੀ ਨਹੀਂ ਲਾਉਣਾ, ਤੇ ਫਿਰ ਆਪਾਂ ਥੋੜਾ ਥੋੜਾ ਪਾਣੀ ਲਾਉਣਾ ਸਟਾਰਟ ਕਰ ਦਿੰਦੇ ਹੈਗੇ।
ਠੀਕ ਹੈ, ਵੀ ਸਪਰੇਅ ਜੀ ਕਰਨੀ ਪੈਂਦੀ ਹੋਣੀ ਹੈ ਨਾ ਬਈ?
ਹਾਂ, ਸਪਰੇਅ ਜੇ ਵਾਂਗੂ ਲੱਗਦਾ ਪਾਣੀ ਜਿਵੇਂ।
ਜਾਂ ਉਹਦੇ ਵਿੱਚ ਕੋਈ ਦਵਾਈ ਦਵਾਈ ਪਾਉਣੀ ਪੈਂਦੀ ਹੈ ਜਾਂ ਕੋਈ ਲੋੜ ਹੀ ਨਹੀਂ?
ਨਾ ਵੀਰੇ, ਕਦੇ ਨਹੀਂ ਲੋੜ ਪਈ।
ਠੀਕ ਹੈ,
ਕਈ ਵਾਰ ਹੋ ਜਾਂਦਾ ਹੈਗਾ ਵੀ ਜੇ ਆਪਾਂ ਕਹਦੇ ਹਾਂ ਬਾਹਰ ਕੀੜਾ ਲੱਗ ਜਾਂਦਾ ਕਈ ਵਾਰ, ਪਰ ਵੀ ਜਿਵੇਂ ਆਪਾਂ ਨਵੇਂ ਰੂਮ ਕਹਿ ਦਿੰਦੇ ਹੈਗੇ ਆਪਾਂ ਬਣਾਉਂਦੇ ਹਾਂ, ਤਾਂ 5 ਸਾਲ ਬਿਮਾਰੀ ਦਾ ਕੋਈ ਆਪਾਂ ਨੂੰ ਖਤਰਾ ਨਹੀਂ ਰਹਿੰਦਾ।
ਠੀਕ ਹੈ, ਠੀਕ ਹੈ। ਹੂੰ ਹੂੰ। ਠੀਕ ਹੈ।
ਜਿਹੜੇ ਥੋੜੇ ਜਿਹੇ ਆਪਾਂ ਕਹਿ ਦਿੰਦੇ ਹਾਂ ਵੀ ਡਾਊਨ ਵਗ ਜਾਂਦੇ ਆ ਹਨਾ ਰੂਮ, ਉਹਨਾਂ ਦਾ ਹੁੰਦਾ ਗਾ।
ਹਾਂ ਹਾਂ ਹਾਂ। ਵੀ ਦੇਖਿਆ ਉਧਰਲੇ ਸਾਈਡੋਂ ਆਪਣੀ ਤੜਾਈ ਖਤਮ ਹੋ ਜਾਣੀ ਹੈ ਤੇ ਇਧਰੋਂ ਸ਼ੁਰੂ ਹੋ ਜਾਣੀ ਹੈ ਨਾ ਬਈ।
ਹਾਂਜੀ ਵੀਰੇ, ਹਾਂਜੀ।
ਤੇ
ਉਧਰ ਉਹ ਰੂਮ 'ਚ ਆਪਣਾ 3200 ਬੈਗ ਟਿਕਦਾ ਹੈਗਾ, ਤੇ ਆਹ ਆਪਣਾ ਹੈਗਾ ਕਿ 4000 ਦਾ, ਇਹ 'ਚ 4000 ਦਾ।
ਠੀਕ ਹੈ। ਅੱਛਾ, ਇਹਦੇ ਵਿੱਚ 4000 ਬੈਗ ਟਿਕਦਾ ਤੇ ਉਹਦੇ ਵਿੱਚ 3200।
ਹਾਂ, ਉੱਪਰ ਚਲੋ ਤੁਹਾਨੂੰ, ਹਾਂਜੀ ਵੀਰੇ, ਉੱਪਰ ਚਲੋ ਤੁਹਾਨੂੰ ਦਿਖਾਉਂਦਾ ਰੈਂਕ।
ਠੀਕ ਹੈ, ਤੇ ਆ ਜਾ ਉੱਪਰ ਮਾੜੀ ਜਿਹੀ ਝਲਕ ਮਾਰ ਦਿੰਦੇ ਆ। ਤੇ ਇਹਦੇ ਵਿੱਚ ਘੱਟ ਆ ਵੀ ਇਹਦਾ ਕਾਰਨ?
ਹਾਂ ਵੀਰੇ, ਟੈਂਪਰੇਚਰ ਉਹੀ ਤਾਂ ਤੁਹਾਨੂੰ ਦੱਸ ਰਿਹਾ, ਤੇ ਆਪਣਾ 25 ਕੁ ਡਿਗਰੀ ਟੈਂਪਰੇਚਰ ਚੱਲ ਰਿਹਾ ਹਜੇ,
ਠੀਕ ਹੈ, 25।
ਤੇ ਉਧਰ ਆਪਣੀ ਮਸ਼ਰੂਮ ਵੀ ਚੱਲ ਰਹੀ ਸੀ ਨਾ, ਤਾਂ ਕਰਕੇ ਉਧਰ ਵੀ ਲਾ ਲਓ ਤੁਸੀਂ 16 ਡਿਗਰੀ ਟੈਂਪਰੇਚਰ ਵੀ।
ਜਦੋਂ ਵੀ ਮੰਨ ਲਓ ਮਸ਼ਰੂਮ।
ਜਿੱਦਾਂ ਯਾਰ ਤੁਹਾਨੂੰ ਕਹਾਂ ਵੀ ਇਹ ਥੋੜਾ ਜਿਹਾ ਕੰਮ ਨੌਲੇਜ ਵਾਲਾ ਜ਼ਿਆਦਾ ਹੈਗਾ, ਵੀ ਖਪਾਈ ਜੀ ਕਹਿੰਦੇ ਨੇ ਆਪਾਂ, ਤਾਂ ਇਹ ਕੰਮ ਉਹ ਖਪਾਈ ਵਾਲਾ ਹੈਗਾ ਜ਼ਿਆਦਾ।
ਹਾਂ ਹਾਂ ਹਾਂ। ਵੀ ਦੇਖਿਆ ਜਾਵੇ ਤਾਂ ਪਹਿਲਾਂ ਇਹਨੂੰ 25 ਕੁ ਡਿਗਰੀ ਤੇ ਟੈਂਪਰੇਚਰ ਰੱਖਣਾ ਪੈਂਦਾ ਹਨਾ ਬਾਈ?
ਹਾਂਜੀ ਵੀਰੇ।
ਤੇ ਜਦੋਂ ਉੱਗਣੀ ਸ਼ੁਰੂ ਹੋ ਗਈ ਤਾਂ ਫਿਰ 16 ਡਿਗਰੀ।
ਹਾਂਜੀ ਵੀਰੇ, ਡਾਊਨ ਕਰਦੇ ਨੇ ਕਿ ਆਪਾਂ ਥੋੜਾ ਥੋੜਾ।
ਠੀਕ ਹੈ।
ਤੁਸੀਂ ਲਾ ਲਓ ਹੁਣ ਜਦੋਂ ਇਹ ਤੇ ਪਾਣੀ ਲਾਉਣਾ ਸਟਾਰਟ ਕਰਾਂਗੇ, 25 ਤੋਂ ਆਪਾਂ 22 ਡਿਗਰੀ ਤੇ ਲਿਆਵਾਂਗੇ, 2-3 ਦਿਨ ਰੱਖ ਕੇ ਫੇਰ ਥੋੜਾ ਜਿਹਾ ਆਪਾਂ ਡਾਊਨ ਐਵੇਂ ਲੈ ਜਾਂਦੇ ਹਾਂ।
ਹਾਂ ਹਾਂ। ਠੀਕ ਹੈ, ਠੀਕ ਹੈ। ਵੀ ਹੌਲੀ ਹੌਲੀ ਵੀ ਟੈਂਪਰੇਚਰ ਮੇਨਟੇਨ ਕਰਨਾ ਪੈਂਦਾ ਹੈ ਨਾ ਬਾਈ?
ਹਾਂਜੀ ਵੀਰੇ, ਆਹ ਰੂਮ ਚ ਆਪਣਾ ਉਹੀ ਦੱਸ ਰਿਹਾ ਤੁਹਾਨੂੰ 4200 ਬੈਗ ਦਾ ਹੈਗਾ।
ਠੀਕ ਹੈ।
ਇਹਦੇ ਵਿੱਚ 4200।
ਹਾਂਜੀ ਵੀਰੇ।
ਤੇ
ਇਹ ਯਾਰ ਤੁਹਾਨੂੰ ਮੋਟਾ ਮੋਟਾ ਜਿਹਾ ਹਿਸਾਬ ਦੱਸ ਦਾਂਗਾ ਵੀ ਜਿੰਨੇ ਕੁ ਪੈਸੇ ਆਪਣੇ ਲੱਗਦੇ ਨੇ, ਜੇ ਆਪਾਂ ਕਹੀਏ ਵੀ ਕਵਰ ਕਿੰਨੇ ਕੁ ਟਾਈਮ 'ਚ ਹੋ ਜਾਂਦੇ ਨੇ। ਸਾਰਿਆਂ ਨੂੰ ਐਂ ਹੁੰਦਾ ਹੈਗਾ, ਤੁਸੀਂ ਲਾ ਲਓ ਵੀ 1.5 ਤੋਂ 2 ਸਾਲ ਲੱਗਦੇ ਨਹੀਂਗੇ।
ਠੀਕ ਹੈ, ਵੀ 1.5 ਤੋਂ 2 ਸਾਲ ਦੇ ਵਿੱਚ ਵੀ ਜਿਹੜਾ ਆਪਣਾ ਸਾਰਾ ਇਹ ਪ੍ਰੋਜੈਕਟ ਹੈ ਵੀ ਫ੍ਰੀ ਹੋ ਸਕਦਾ ਜੇ ਬੰਦਾ ਮਿਹਨਤ ਕਰੇ, ਹਨਾ ਬਈ?
ਹਾਂਜੀ ਵੀਰੇ, ਜਿਵੇਂ ਚਲੋ ਤੁਸੀਂ ਆਪਾਂ ਕਹੀਏ ਤੁਹਾਨੂੰ, ਆਪਾਂ ਸਾਲ ਕੁ 'ਚ ਆਪਣੇ ਪੈਸੇ ਕਵਰ ਹੋ ਗਏ ਸੀ ਜਿੰਨੇ ਕੁ ਆਪਣੇ ਰੂਮਾਂ ਤੇ ਲੱਗੇ ਹੋਏ ਨੇਗੇ।
ਠੀਕ ਹੈ, ਵੀ ਸਾਲ ਦੇ ਵਿੱਚ ਜਿਹੜਾ ਤੁਹਾਡਾ ਖਰਚਾ ਸੀ ਨਿਕਲ ਗਿਆ ਸੀ ਬਈ।
ਹਾਂਜੀ ਵੀਰੇ।
ਵੀ ਜਿਹੜੀ ਹੁਣ ਹੋ ਰਹੀ ਹੈ ਵੀ ਖਰਚੇ ਕੱਢ ਕੇ ਆਮਦਨੀ ਆ।
ਹਾਂਜੀ ਵੀਰੇ।
ਤੇ ਆਹ ਬਾਹਰਲੀ ਸਾਈਡ ਵੀ ਆਹ ਫਰਸ਼ ਕਾਹਦੇ ਵਾਸਤੇ ਆ ਬਈ ਇਹ, ਜਾਂ ਉਰੇ ਨਵਾਂ ਪ੍ਰੋਜੈਕਟ ਲਾਉਣਾ ਉਹਦੇ ਵਾਸਤੇ?
ਹਾਂਜੀ ਵੀਰੇ, ਆਪਾਂ ਥੋੜੇ ਜਿਹੇ ਟਾਈਮ ਤੱਕ ਤੁਸੀਂ ਲਾ ਲਓ ਵੀ ਆਹ ਸੀਜ਼ਨ ਲੰਘ ਕੇ ਵੀ ਮਹੀਨੇ ਕੁ ਤੱਕ ਬਾਹਰੀ ਵੀ ਆਪਾਂ ਜਗ੍ਹਾ ਛੱਡ ਰੱਖੀ ਹੈਗੀ।
ਠੀਕ ਹੈ। ਠੀਕ ਹੈ।
ਵੀ ਥੋੜੇ ਜਿਹੇ ਟਾਈਮ ਤੱਕ ਆਪਾਂ ਸਟਾਰਟ ਕਰਨਾ। ਵੀ ਤੁਹਾਨੂੰ ਆਹ ਜਿਹੜਾ ਅੰਦਰ ਨਾਰੀਅਲ ਦਾ ਬਰੂਦਾ ਸੀਗਾ, ਉਹ ਦਿਖਾਉਣਾ।
ਹਾਂ ਹਾਂ ਬਾਈ। ਇਹ ਆਸਾਨੀ ਨਾਲ ਮਿਲ ਜਾਂਦਾ ਬਈ ਇਹ?
ਹਾਂਜੀ।
ਜਾਂ ਫਿਰ ਤੁਹਾਨੂੰ ਕਿੱਥੋਂ ਲੈ ਕੇ ਆਉਣਾ ਬਈ ਇਹ?
ਇਹ ਵੀਰੇ ਆਪਾਂ ਸਮਾਣੇ ਤੋਂ।
ਸਮਾਣੇ ਤੋਂ ਵੀ ਪਹੁੰਚ ਕਰਦੇ ਨੇ ਜਾਂ ਫਿਰ ਤੁਸੀਂ ਆਪ ਲੈ ਕੇ?
ਉਹ ਤਾਂ ਵੀਰੇ ਆਪਾਂ ਫੋਨ ਕਰ ਦਿੰਦੇ ਹੈਗੇ ਤੇ ਉਹ ਤਾਂ ਛੱਡ ਜਾਂਦੇ ਨੇ।
ਇਹਦਾ ਕੀ ਰੇਟ ਰੂਟ ਪੈਂਦਾ ਬਾਈ ਫਿਰ ਇਹ?
ਇਹਦਾ ਤਾਂ ਵੀਰੇ ਤੁਸੀਂ ਲਾ ਲਓ ਯਾਰ, ਆਪਾਂ ਇਕੱਠੇ ਹੀ ਮੰਗਾਉਂਦੇ ਹੁੰਦੇ ਹੈਗੇ, ਜਿਵੇਂ ਆਪਾਂ ਪਹਿਲਾਂ ਟਰੱਕ ਮੰਗਾਇਆ ਸੀਗਾ ਇਕੱਠੇ ਹੀ, ਤੇ ਪੂਰਾ ਸਾਲ ਕੁ ਦਾ ਲਾ ਲਓ।
ਠੀਕ ਹੈ। ਇੱਕ ਸਾਲ ਦੇ ਵਿੱਚ ਇੱਕ ਟਰੱਕ ਲੱਗ ਗਿਆ।
ਹਾਂ।
ਕਿਲੋ ਚ ਮਿਲਦਾ ਜਾਂ ਫਿਰ ਕੁਆਂਟਲ?
ਇਹ ਵੀਰੇ ਆਪਾਂ ਕਹਿ ਦਈਏ ਜਿਵੇਂ ਪੀਸ ਹੁੰਦੇ ਨੇਗੇ।
ਠੀਕ ਹੈ।
ਹਾਂ, ਪੀਸ ਪਰ ਪੀਸ ਅਲੱਗ-ਅਲੱਗ ਰੇਟ ਹੁੰਦੇ ਨੇਗੇ ਵੀਰੇ।
ਠੀਕ ਹੈ, ਠੀਕ ਹੈ।
ਤੇ ਇੱਧਰ ਚਲੋ ਆਪਾਂ ਵੀ ਸਬਜ਼ੀ ਥੋੜੀ ਬਹੁਤ ਆਪਦੇ ਘਰ ਦੀ ਸਬਜ਼ੀ, ਹਨਾ।
ਜਾਂ ਜਿਵੇਂ ਦੇਖਿਆ ਜਾਏ ਬਈ, ਜੇ ਕੋਈ ਕਿਸਾਨ ਤੁਹਾਡੇ ਨਾਲ ਰਲ ਕੇ ਕੰਮ ਕਰਨਾ ਚਾਹਵੇ, ਹਨਾ, ਜਾਂ
ਵੀਰੇ ਉਹ ਤਾਂ ਕੋਈ ਦਿੱਕਤ ਨਹੀਂ ਵੀ ਚਲੋ ਆਪਾਂ ਨੂੰ ਵੀ ਬਥੇਰਿਆਂ ਨੇ ਹੈਲਪ ਕਰੀ ਹੈ, ਹਨਾ।
ਠੀਕ, ਹਾਂ ਹਾਂ।
ਆਪਾਂ ਵੀ ਬਥੇਰਿਆਂ ਤੋਂ ਨੌਲੇਜ ਲੈਤੀ ਚਲੋ ਆਪਣੇ ਵੱਡਿਆਂ ਤੋਂ। ਤੇ ਹਾਂ, ਉਹ ਤਾਂ ਆਪਾਂ ਕਰਾਂਗੇ ਜ਼ਰੂਰ, ਕੋਈ ਦਿੱਕਤ ਨਹੀਂ, ਉਹ ਤਾਂ ਮੈਂ ਤੁਹਾਨੂੰ ਆਪਣਾ ਨੰਬਰ ਪਾ ਦਾਂਗਾ।
ਠੀਕ ਹੈ। ਤੇ ਇੱਕ ਆਪਣਾ ਇੱਕ ਨੰਬਰ ਦੱਸ ਦਿਓ ਬਾਈ।
ਹਾਂ, 6280109283 ਵੀਰੇ, ਆਹ ਆਪਣਾ ਨੰਬਰ ਤੇ ਵੈਸੇ ਆਪਾਂ ਬਾਹਰ ਉੱਥੇ ਆਪਣਾ ਰੋਡ ਤੇ ਬੋਰਡ ਵੀ ਲੱਗਿਆ ਹੋਇਆ ਹੈਗਾ ਵੀ ਜੇ ਕਿਸੇ ਨੇ ਆਉਣਾ ਹੈਗਾ, ਨੌਲੇਜ ਲਾ ਲਓ, ਕੁਛ ਵੀ ਲਾ ਲਓ, ਹਨਾ।
ਠੀਕ ਹੈ, ਤੇ ਸੋ ਕਿਸੇ ਵੀ ਕਿਸਾਨ ਨੇ, ਠੀਕ ਹੈ। ਠੀਕ ਹੈ, ਤੇ ਇੱਕ ਆਪਣੀ ਜਿਹੜੀ ਲੋਕੇਸ਼ਨ ਆ ਮਾੜੀ ਜਿਹੀ ਦੁਬਾਰੇ ਦੱਸ ਦਿਓ ਬਾਈ।
ਆਪਣੀ ਵੀਰੇ ਦੇਖ ਲਓ ਤੁਸੀਂ, ਸਾਹਮਣੇ ਆਪਾਂ ਨੂੰ ਮਸਤੂਆਣਾ ਸਾਹਿਬ ਦਿਖ ਰਿਹਾ ਹੈਗਾ।
ਹਾਂਜੀ ਹਾਂ।
ਮਸਤੂਆਣਾ ਸਾਹਿਬ ਤੋਂ ਜਦੋਂ ਆਪਾਂ ਬਟਰੁੱਖਣ ਨੂੰ ਜਾਂਦੇ ਹਾਂ, ਜਿਹੜੀ ਪਹਿਲੀ ਪਹੀ ਆਉਂਦੀ ਹੈਗੀ, ਵੈਸੇ ਤਾਂ ਵੀਰੇ ਆਪਣਾ ਰੋਡ ਤੋਂ ਦਿਖਦੀ ਆ ਫਾਰਮ, ਬਾਹਰ ਆਪਾਂ ਝੰਡੇ ਲਗਾਏ ਹੋਏ ਨੇਗੇ।
ਹਾਂ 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 ਬਾਈ। ਤੇ ਬਾਈ ਦਾ ਜਿਹੜਾ ਫਾਰਮ ਆ ਸੰਗਰੂਰ ਰੋਡ ਤੇ ਆ, ਮਸਤੂਆਣੇ ਤੋਂ ਜਦੋਂ ਆਪਾਂ ਸੰਗਰੂਰ ਨੂੰ ਜਾਂਦੇ ਆ ਤਾਂ ਖੱਬੀ ਸਾਈਡ ਆਉਂਦਾ, ਤਾਂ ਪਹਿਲੀ ਪਹੀ ਹੈ ਜਿਹੜੀ ਇਸ ਬਾਈ ਦੇ ਫਾਰਮ ਨੂੰ ਮੁੜਦੀ ਹੈ।
ਦੂਸਰੀ ਸਾਈਡ ਵੀ।
ਤਾਂ ਸੋ ਜਿਹੜੇ ਵੀ ਕਿਸਾਨ ਨੇ ਇਸ ਬਾਈ ਦੇ ਨਾਲ ਸੰਪਰਕ ਕਰਨਾ ਤਾਂ ਬਾਈ ਨੇ ਜਿਹੜਾ ਫੋਨ ਨੰਬਰ ਆਪਾਂ ਸਕਰੀਨ ਉੱਪਰ ਦੇ ਦਾਂਗੇ ਤੇ ਬਾਈ ਦੇ ਨਾਲ ਸੰਪਰਕ ਕਰ ਸਕਦੇ ਹੋ ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਲੈਣੀ ਹੋਵੇ।
ਹਾਂਜੀ ਵੀਰੇ, ਜੇ ਕਿ ਮਤਲਬ ਆਪਾਂ ਚਲੋ ਆਪਾਂ ਤਾਂ ਬਥੇਰੇ ਥਾਂ ਗਏ ਹਾਂ, ਜਿਵੇਂ ਲਾਲਿਆਂ ਦੀ ਥੋੜੀ ਜਿਹੀ ਹਨਾ ਆਦਤ ਹੁੰਦੀ ਹੈ ਕਿ ਵੀ ਆਪਾਂ ਜਾਂਦੇ ਸੀ ਕਿਸੇ ਦੇ ਫਾਰਮ 'ਚ, ਆਪਾਂ ਨੂੰ ਇੱਕ ਬੰਦੇ ਨੇ, ਤੁਸੀਂ ਐਂ ਲਾ ਲਓ, ਆਪਾਂ ਪਹਿਲਾਂ ਚਲੋ ਉਹਨਾਂ ਨੂੰ ਫੋਨ ਕਰਿਆ ਹਨਾ, ਵੀ ਐਵੇਂ ਕਰਕੇ ਜੀ ਤੁਹਾਨੂੰ ਮਿਲਣਾ ਸੀਗਾ, ਵੀ ਦੇਖਣਾ ਸੀਗਾ, ਅਸੀਂ ਵੀ ਕੰਮ ਸਟਾਰਟ ਕਰਨਾ ਚਾਹੁੰਦੇ ਹਾਂ।
ਹਾਂ ਹਾਂ ਬਾਈ। ਠੀਕ ਹੈ ਬਾਈ। ਠੀਕ ਹੈ।
ਤੇ ਉਹ ਬੰਦੇ ਨੇ ਸਾਨੂੰ ਤਾਂ ਕਹਿਤਾ ਵੀ ਆਪਾਂ ਨੂੰ ਤਾਂ ਵੀ ਉਰੇ ਲਾਸ ਹੋ ਗਿਆ ਹਨਾ, ਵੀ ਆਪਾਂ ਤਾਂ ਬੰਦ ਕਰਤਾ ਕੰਮ।
ਠੀਕ ਹੈ। ਠੀਕ ਹੈ।
ਤੇ ਆਪਾਂ ਅੱਗੇ ਦੇ ਅੱਗੇ ਤੁਸੀਂ ਲਾ ਲਓ ਵੀ ਨੰਬਰ ਲੈ ਕੇ ਹਨਾ, ਤੇ ਗਏ ਉਹਨਾਂ ਦੇ ਫਾਰਮ ਤੇ, ਉਹਨਾਂ ਦਾ ਲਾ ਲਓ ਤੁਸੀਂ 24 ਰੂਮਾਂ ਦਾ ਫਾਰਮ ਸੀਗਾ।
24 ਰੂਮਾਂ ਦਾ ਫਾਰਮ ਹੈ ਜਿੱਥੇ ਤੁਸੀਂ ਵਿਜ਼ਿਟ ਕੀਤਾ ਪਹਿਲੀ ਵਾਰ।
24 ਰੂਮਾਂ। ਹਾਂਜੀ।
ਠੀਕ ਹੈ।
ਤੇ ਉਹਨਾਂ ਨੇ ਤੁਹਾਡੀ ਹੈਲਪ ਕਰੀ ਜਾਂ ਫਿਰ?
ਉਹਨਾਂ ਨੇ ਤਾਂ ਕੀ ਹੈਲਪ ਕਰਨੀ ਹੈਗੀ, ਉਹਨਾਂ ਨੇ ਤਾਂ ਵੀ ਤੁਸੀਂ ਉਹੀ ਲਾ ਲਓ, ਆਪਾਂ ਫੋਨ ਕਰਿਆ ਸੀਗਾ।
ਅੱਛਾ।
ਉਹ ਵੀ ਨਹੀਂ ਕਰਿਆ ਸੀਗਾ, ਦਿਖਾਇਆ ਵੀ
ਵਿੱਚ ਇਹੋ ਜਿਹੇ ਲੋਕ ਵੀ ਮਿਲਦੇ ਆ ਜਿਹੜੇ ਵੀ ਕਿਸੇ ਦੀ ਹੈਲਪ ਨਹੀਂ ਕਰਦੇ ਜਾਂ ਕਿਸੇ
ਇਹ ਵੀਰੇ ਚਲੋ ਆਪਾਂ ਥੋੜੀ ਜਿਹੀ ਨਾ ਲਾਲਿਆਂ ਦੀ ਆਦਤ ਜ਼ਿਆਦਾ ਹੁੰਦੀ ਹੈਗੀ ਵੀ ਆਪਾਂ ਆਪਣੇ ਕੰਮ ਬਾਰੇ ਦੱਸਣਾ ਨਹੀਂ ਗਾ।
ਹਾਂ, ਹਾਂ, ਹਾਂ।
ਤੇ ਆਪਣਾ ਚਲੋ ਉਹ ਨਹੀਂ ਹੈਗਾ ਹਿਸਾਬ, ਜੱਟਾਂ ਦਾ ਆ ਜਾਂਦਾ ਹੈਗਾ ਵੀ ਜਦੋਂ ਮਰਜ਼ੀ ਜਿਹਨੇ ਆਉਣਾ ਗਾ ਹਨਾ ਆ ਕੇ।
ਤੇ ਬਾਈ ਦੇ ਫਾਰਮ ਉੱਤੇ ਕੋਈ ਵੀ ਆ ਕੇ ਵਿਜ਼ਿਟ ਕਰ ਸਕਦਾ, ਕੋਈ ਕਿਸੇ ਨੂੰ ਪਾਬੰਦੀ ਨਹੀਂ। ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਲੈਣੀ ਹੋਵੇ ਤੇ ਬਾਈ ਦੇ ਨਾਲ ਸੰਪਰਕ ਕਰ ਸਕਦੇ ਹੋ। ਤੇ
ਤੇ ਨਾਲ ਵੀ ਆਪਾਂ ਚਲੋ ਇੰਸਟਾ ਦੀ ਆਈਡੀ ਪਾ ਦਿੰਦੇ ਹਾਂ ਜੇ ਕਿਸੇ ਨੇ ਮੈਸੇਜ।
ਹਾਂ, ਕੋਈ ਗੱਲ ਨਹੀਂ, ਤੇ ਆਪਾਂ ਸਾਰਾ ਜਿਹੜਾ ਇਹਨਾਂ ਦਾ ਬਾਈਆਂ ਦਾ ਪੇਜ ਹੈ ਉਹ ਵੀ ਮੈਂਸ਼ਨ ਕਰ ਦਾਂਗੇ। ਤੇ ਕੋਈ ਹੋਰ ਜਾਂ ਕੋਈ ਨਵਾਂ ਸੁਝਾਅ ਬਾਈ?
ਸੁਝਾਅ ਤਾਂ ਵੀਰੇ ਬਸ ਇਹੀ ਹੈਗਾ ਵੀ ਜਿਹਨੇ ਤਾਂ ਚਲੋ ਕਰਨਾ ਹੈਗਾ ਤਾਂ ਪੂਰੀ ਕੱਟ ਦਿਓ ਹੁਣ ਆ ਜਾਓ ਬਸ।
ਠੀਕ ਹੈ। ਠੀਕ ਹੈ। ਤੇ ਸੋ ਕਿਸਾਨ ਭਰਾਵਾਂ ਨੂੰ ਬੇਨਤੀ ਹੈ ਵੀ ਜੇ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਕੋਈ ਨਵੇਂ ਤਜਰਬੇ ਜਾਂ ਨਵੀਆਂ ਤਕਨੀਕਾਂ, ਨਵੀਆਂ ਫਸਲਾਂ ਜਾਂ ਨਵੀਆਂ ਨਸਲਾਂ ਦੇ ਚੀਜ਼ਾਂ ਕਰਨਾ ਚਾਹੁੰਦੇ ਹੋ ਤਾਂ ਕਿਤੇ ਨਾ ਕਿਤੇ ਇਸ ਚੀਜ਼ਾਂ ਬਾਰੇ ਸਰਚ ਕੀਤਾ ਜਾਵੇ ਜਾਂ ਕਿਸੇ ਵਧੀਆ ਫਾਰਮਾਂ ਉੱਤੇ ਵਿਜ਼ਿਟ ਕੀਤਾ ਜਾਵੇ ਜਿੱਥੇ ਆਪਾਂ ਨੂੰ ਚੰਗੀ ਜਾਣਕਾਰੀ ਮਿਲੇ। ਤੇ ਇਸ ਵੀਡੀਓ ਦੇ ਨਾਲ ਬਣੇ ਰਹਿਣ ਲਈ ਧੰਨਵਾਦ ਜੀ। ਹੁਣ ਜੇ ਕੁਝ ਰਹਿ ਗਿਆ ਹੋਵੇ ਦੱਸੋ।